ਮੇਰਾ ਆਸ਼ੀਰਵਾਦ ਕਿਹੜਾ ਪਿੰਡ ਆ ਜੀ ਹਾਂ ਮੈਂ ਰੰਗਬਤ ਸਰੋਂ ਪਰੌਣੀ ਆਈ ਮੇਰਾ ਭਰਾ ਵਾ ਆ ਤੇ ਪੁੱਤਰੀਆਂ ਪੁੱਤਰੇ ਆ ਇੱਥੇ ਪਿੰਡ ਪਿੰਡ ਨਸ਼ਾ ਵਿਖੰਡਿਆ ਮੇਰੇ ਭਰਾ ਦੇ ਜਵਾਨ ਪੁੱਤ ਮਰ ਗਏ ਆ ਇਹਨਾਂ ਦੇ ਪੁੱਤ ਮਰ ਜਾਣ ਖੱਤਿਆਂ ਦੇ ਇਹਨਾਂ ਦਾ ਰੋਵੇ ਕੱਕਣਾ ਸਰਕਾਰ ਤਾਂ ਕਹਿੰਦੀ ਨਸ਼ਾ ਖਤਮ ਕਰਤਾ ਪੰਜਾਬ ਚ ਇਹ ਮੈਂ ਉਹਨਾਂ ਮੁੰਡੇ ਦੇ ਕਰਤੀ ਗੱਲ ਮੈਂ ਆਪਣੇ ਭਰਾ ਬਾਰੇ ਗੱਲ ਕਰਨੀ ਮੇਰੇ ਭਰਾ ਦੇ ਨਿੰਕ ਨਕੇ ਬੱਚੇ ਕਿਦਾਂ ਲੜਕਾ ਲਾਣਦੇ ਸਭ ਟੱਬਰ ਮਾਦਰਾ ਚਾਹੀਦਾ ਨਸ਼ਾ ਨਸ਼ਾ ਬੰਦ ਹੋਣਾ ਚਾਹੀਦਾ ਅੱਗੇ ਅੱਜ ਭਾਈ ਪਿੰਡਾ ਟਡਾਈ ਮੇਰਾ ਨਾਮ ਮੁਲਖ ਰਾਜ ਹੈ ਕਿਹੜਾ ਪਿੰਡਾ ਜੀ ਪਿੰਡ ਫਤਿਹਗੜ੍ਹ ਸਾਹਿਬ ਆੜੀ ਨੌਜਵਾਨ ਦੀ ਮੌਤ ਹੈ ਕੀ ਗੱਲ ਬਾਤ ਹੋਈ ਇਹ ਨਸ਼ੇ ਨਸ਼ੇ ਤੌਰ ਤੇ ਹੋਈ ਹੈ ਜੀ ਜਿਹੜਾ ਨਸ਼ਾ ਕੀਤਾ ਜੀ ਇਹ ਨਸ਼ਾ ਤੁਹਾਨੂੰ ਪੜਿਆ ਟੀਕਾ ਟੱਲਾ ਗੋਲੀ ਘਟਿਆ ਰਿਹਾ ਟੀਕਾ ਦਾ ਪਿੰਡ ਵੀ ਕੱਪਾ ਆ ਅੱਗੇ ਸਾਡਾ ਅੱਗੇ ਇੱਕ ਪਤੀ ਅੱਗੇ ਸਾਡਾ 2 2.5 ਮਹੀਨੇ ਹੋ ਗਏ ਤੇ ਪਹਿਲਾਂ ਉਹ ਪੂਰਾ ਹੋਇਆ ਉਹਨੂੰ ਇਹ ਪੂਰਾ ਹੋ ਗਿਆ ਤੇ ਕੀ ਨਾ ਸੀ ਨੌਜਵਾਨ ਦਾ ਤੇ ਕਿੰਨੀ ਕੋਮਰੀ ਇਹਦੀ ਉਮਰ ਹੈ ਜੀ ਆ ਜੀ 25 ਸਾਲ ਹੈ ਇਹ ਨਾ ਸੀਦਾ ਇਹਦਾ ਨਾਮ ਹੈ ਗਾਜੀ ਸੰਜੂ ਸੰਜੂ ਵਾਜੀ ਸਰਕਾਰ ਤੇ ਦਾਵਾ ਕਰ ਰਹੀ ਜabe ਪੰਜਾਬ ਦੇ ਵਿੱਚ ਬਿਲਕੁਲ ਨਸ਼ਾ ਖਤਮ ਕਰਤਾ ਇੱਥੇ ਫਟਿਆ ਕਿੰਨਾ ਕਿ ਵਿਗਦਾ ਆ ਵੇਖ ਲੋ ਜੀ ਤੁਹਾਡੇ ਸਾਹਮਣੇ ਹੀ ਆ ਇਹ ਅਜੇ ਕੀ ਨਾ ਤੁਹਾਡਾ ਹੀ ਟ੍ਰੈਂਕ ਰਾਜ ਕਿਹੜਾ ਪਿੰਡ ਆ ਜੀ ਹਰਿਆਲ ਕੀ ਗੱਲ ਬਾਤ ਹੈ ਜੀ ਤੁਹਾਡੇ ਨੌਜਵਾਨ ਦੀ ਮੌਤ ਹੋਈ ਹੈ ਜੀ ਇਹ ਠੀਕ ਲੱਗ ਗਈ ਜੀ ਮਤੇ ਉਹ ਕੀ ਨਾ ਸੀਦਾ ਨੌਜਵਾਨ ਦਾ ਸੰਜੂ ਕਿੰਨੀ ਕੁ ਉਮਰ ਦੇ 25 ਸਾਲ ਦੇ ਇਹ ਦੱਸਿਆ ਜਾ ਰਿਹਾ ਇੱਕ ਬੇੜਾ ਤੁਹਾਡਾ ਪਹਿਲਾਂ ਵੀ ਇਦਾਂ ਹੀ ਹੋਇਆ ਹਾਂਜੀ ਉਹਨੂੰ ਏ ਅਗਰ 3 ਮਿੰਟ ਹੋ ਗਿਆ ਦੋ ਵਜੇ ਤੁਹਾਡੇ ਨਸ਼ੇ ਨਹੀਂ ਦੋਨੇ ਇਦਾਂ ਹੋਏ ਕਿੰਨਾ ਗਲਾਸ਼ ਫਤਿਆ ਇਹਦੇ ਛਲੀਆਂ ਕੋਈ ਦਿਆ ਜੀ ਦੇਣ ਸਰਕਾਰ ਤੇ ਕਹਿੰਦੀ ਜਿਹੜਾ ਨਸ਼ਾ ਨਹੀਂ ਖਤਮ ਕਰਦਾ ਇਹਦੇ ਛਲੀਆਂ ਕੋਈ ਕਹਿੰਦਾ ਜੀ ਪ੍ਰਸ਼ਾਸਨ ਫੜਦਾ ਨਹੀਂ ਨਸ਼ਾ ਵੇਚਣ ਵਾਲਾ ਜੀ ਫੜਦੇ ਫੇਰ ਛੱਡ ਦਿੰਦੇ ਆ ਕੀ ਮੰਗਤੀ ਕਰਦੇ ਜੀ ਹਾਂਜੀ ਕੀ ਮੰਗ ਕਰਦੇ ਜੀ ਇਹਦਾ ਨਿਸ਼ਾਬ ਹੋਣਾ ਜੀ ਤਾਂ ਸਾਡਾ ਇਹ ਵਿਆਹ ਜੀ ਘਰ ਆ ਸੀ ਕਵਾਰਾ ਜੀ ਕਿੰਨਾ ਨੰਨੀ ਟੋੜਾ ਅਮਨਦੀਪ ਕਿਹੜਾ ਪਿੰਡ ਆ ਜੀ ਫਤਿਹਬਾਦ ਆ ਕੀ ਗੱਲ ਬਾਤ ਹੈ ਜਿਹੜਾ ਨੌਜਵਾਨ ਦੀ ਮੌਤ ਹੋਈ ਹੈ ਠੀਕ ਹੈ ਨਾਲ ਹੀ ਮੌਤ ਹੋਈ ਵੀਰੇ ਹਾਂ ਜੀ ਪਹਿਲਾਂ ਮੇਰੇ ਘਰ ਵਾਲੇ ਦੀ ਹੋਈ ਆ ਢਾਈ ਮਹੀਨੇ ਹੋ ਗਏ ਆ ਹੁਣ ਇਹਨਾਂ ਦੀ ਹੋ ਗਈ ਤੁਹਾਡੇ ਘਰ ਆ ਜੀ ਜਿਹੜੀ ਇਹ ਤਾਂ ਮੌਤ ਹੋਈ ਆ ਹਾਂ ਜੀ ਉਹਦੀ ਵੀ ਨਸ਼ੇ ਨਾਲ ਹੀ ਹੋਈ ਕਿੰਨਾ ਸੀ ਨੌਜਵਾਨ ਦਾ ਇਹਦਾ ਨਾਮ ਸੰਜੂ ਆ ਦੇ ਘਰ ਵਾਲੇ ਦਾ ਨਾਮ ਸਰਵੰਤ ਸਿੰਘ ਜੀ ਇਹਦੀ ਕਿੰਨੀ ਕੋਮਰ ਸੀ ਇਹਦੀ ਕਿੰਨਾਂ ਸਾਲਾਂ ਦਾ 30 ਸਾਲਾਂ ਦਾ ਇਹ ਨਸ਼ਾ ਦਾ ਗੱਲ ਕਰੀ ਆ ਵੀ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਇਹ ਕਦਮ ਕਰਦਾ ਕਿਥੇ ਨਹੀਂ ਕਰਦੇ ਜੇ ਕਰਦੇ ਉਹਨਦੇ ਵੀ ਰਹੀਂ ਕਿਉਂ ਰੁਲੀਏ ਐਂ ਤੇ ਰੁੜ ਗਏ ਆ ਸਾਡੇ ਦੇ ਪੱਲੇ ਕੁਛ ਨਹੀਂ ਬੁੱਢਾ ਪਿਓ ਕਿੱਥੋਂ ਕਮਾਗ ਲਿਆ ਕੇ ਦਊਗਾ ਸਾਨੂੰ ਐਂ ਤੇ ਕਿੰਨਾ ਨਸ਼ਾ ਫਤਿਹ ਦੇਖਦਾ ਬਹੁਤ ਬਹੁਤ ਘਰ ਘਰ ਨਸ਼ਾ ਵੀ ਕਰਨਦਿਆ ਉਹਨੂੰ ਬੰਦ ਕਰੂੰ ਐਂ ਤਾਂ ਨੌਜਵਾਨ ਤੁਰੇ ਜਾਂਦੇ ਉਹਦੇ ਨੱਚੇ ਕਾ ਖਾ ਕੇ ਤੇ ਵੇਚ ਵੇਚ ਚੰਗੇ ਆ ਦੇ ਹਾਈਂ ਤੇ ਰੁੜਦੇ ਜਾਂਦੇ ਜਿਹੜੇ ਨਸ਼ੇ ਵੇਚਣ ਨੂੰ ਪੁੱਛ ਕੱਢਦੀ ਨਹੀਂ ਪੁਲਿਸ ਫੜ ਕੇ ਵੇਛੜ ਦਿੰਦੀ ਅਗਲੇ ਆ ਭਰ ਦਿੰਦੇ ਆ ਪੈਸੇ ਦੇ ਪੁਲਿਸ ਵੇਛੜ ਦਿੰਦੀ ਉਸੇ ਵੇਲੇ ਹਾਂਜੀ ਕੀ ਨਾ ਤੁਹਾਡੇ ਮੇਰਾ ਨਾਮ ਪ੍ਰਵੇਜ ਕੁਮਾਰ ਜੀ ਕਿਹੜਾ ਪਿੰਡ ਆ ਜੀ ਫਤਿਹਮਾਦ ਆ ਜੀ ਕੀ ਗੱਲ ਬਾਤ ਜਿਹੜੀ ਤੁਹਾਡੇ ਗਵਾਂਢੀ ਦੀ ਮੌਤ ਹੋਈ ਆ ਜੀ ਇਹ ਜੀ ਟੀਕਾ ਲਾ ਕੇ ਪੂਰਾ ਆ ਜੀ ਹਾਂਜੀ ਪਹਿਲਾਂ ਇਹ ਤੋਂ ਵੱਡਾ ਪੂਰਾ ਹੈ ਢਾਈ ਕਿ ਮਹੀਨੋਂ ਹੋਇ ਹੀ ਤੇ ਹੁਣ ਇਹ ਹੋ ਗਿਆ ਪਰਸੋਂ ਚੌਥ ਤੇ ਜੇ ਇੱਕ ਹੋਰ ਪੂਰਾ ਹੋਇਆ ਜੀ ਉਹ ਵੀ ਵਾਲੀ ਗਲੀ ਦੇ ਵਿੱਚ ਪਰਲੀ ਗਲੀ ਚੋਂ ਸਰਕਾਰ ਤੇ ਕਹਿ ਰਹੀ ਆ ਵੀ ਜੋ ਤਰ੍ਹਾਂ ਅਸੀਂ ਚਲਾ ਕੇ ਅਸੀਂ ਨਸ਼ਾ ਖਤਮ ਕਰਤਾ ਨਹੀਂ ਜੀ ਕੋਈ ਨਿਸ਼ਾਨੀ ਖਤਮ ਹੋਇਆ ਜੀ ਸਾਡੇ ਤਾਂ ਇਹ ਦੁਨੀਆ ਘਰ ਘਰ ਹੀ ਵੇਚੀ ਜਾਂਦੀ ਹਾਂਜੀ ਕਿਹਦਾ ਨਾਂ ਲਈਏ ਤੇ ਕਿੰਨੂੰ ਕਹੀ ਦੱਸੀ ਅਸੀਂ ਨੌਜਵਾਨ ਸਾਰੇ ਖਤਮ ਹੋ ਗਈ ਪੀੜੀ ਇਹ ਤੋਂ ਵੱਡਾ ਪੂਰਾ ਹੈ ਜੀ ਦੋ ਬੱਚੇ ਆ ਆ ਘਰ ਦੀ ਇਹ ਬਜ਼ੁਰਗ ਪਿਓ ਆ ਕੀ ਕਰੂਗੇ ਅੰਨ ਨਹੀਂ ਦੇ ਕੇ ਬੱਚੇ ਉਹਨਾਂ ਦੇ ਇਹਨਾਂ ਨੂੰ ਕਿਹ ਕੌਣ ਕਿਹ ਕੌਣ ਪਰਵਿਸ਼ ਕਰੂਗਾ ਇਹਨਾਂ ਦੀ ਸਰਕਾਰ ਸਰਕਾਰ ਕਰੂਗੀ ਝੂਠੇ ਦਾਵੇ ਕਰ ਰਹੀ ਸਰਕਾਰ ਝੂਠੇ ਦਾਵੇ ਕਰਦੀ ਜੀ ਕੀ ਮੰਗ ਕੀ ਕਰਦੇ ਜੀ ਅਸੀਂ ਮੰਗ ਇਹ ਕਰਦੇ ਆ ਬਿਸਤਿਹਰਨ ਸਾਫ ਹੋਣਾ ਚਾਹੀਦਾ ਜੀ ਨਸ਼ਾ ਖਤਮ ਹੋਣਾ ਚਾਹੀਦਾ ਜੀ ਪੁਲਿਸ ਪ੍ਰਸ਼ਾਸਨ ਵੀ ਖਿੱਚ ਗਏ ਇਹਨਾਂ ਦੇ ਕਾਰਵਾਈ ਕਰੇ ਜੀ ਫੜਦੀ ਨਹੀਂ ਪੁਲਿਸ ਨਸ਼ਾ ਤਸਕਰ ਕਿੰਨਾ ਹੀ ਜੀ ਕੋਈ ਨਹੀਂ ਫੜਦੀ ਜੇ ਫੜਦੇ ਆ ਅਗਲੇ ਛੱਡ ਦਿੰਦੇ ਆ ਹੁਣ ਕੀ ਕਰਨਾ ਉਹ ਵੀ ਉਹ ਤਾਂ ਆਪਣਾ ਕੰਮ ਕਰਦੇ ਆ ਪਰ ਦੁਨੀਆ ਫੇਰ ਵੀ ਨਹੀਂ ਟਲਦੀ ਪਰ ਫੇਰ ਵੀ ਅਸੀਂ ਕਹਿੰਨੇ ਆ ਵੀ ਇਹਨਾਂ ਨੂੰ ਨੱਥ ਪਾਈ ਜਾਵੇ ਚੰਗੀ ਤਰ੍ਹਾਂ ਠੀਕ ਆ ਜੀ ਜਿਹੜੀ ਗਾਂ ਦੀ ਪੀੜੀ ਆਪਣੀ ਉਹਦਾ ਥੋੜਾ ਜਿਹਾ ਬਚਾਅ ਹੋ ਜੇ ਨਹੀਂ ਤੇ ਇਹ ਤੇ ਫਿਰ ਇਦਾਂ ਹੀ ਆ ਜੀ ਅੱਜ ਕੱਲ ਤੁਰੇ ਜਾਣਗੇ ਫਿਰ ਤੇ ਤੇ ਅਸੀਂ ਦਨੇ ਆ ਵੀ ਇਹਨਾਂ ਦੇ ਖਿੱਚ ਕੇ ਕਾਰਵਾਈ ਕੀਤੀ ਜਾਵੇ ਜੋ ਵੀ ਬਣਾੰਦੀ ਕਾਨੂੰਨੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ ਜੀ